ਮੈਂ ਨਾ ਜਦੋਂ ਬਰਾੜ ਬੱਸ ਚਲਾਉਂਦਾ ਹੁੰਦਾ ਸੀ ਜਥੇਦਾਰ ਦੀ, ਤੋਤਾ ਸਿੰਘ ਦੀ, ਬੱਬੂ ਮਾਨ ਦਾ ਪਿੰਡ ਪੈਂਦਾ ਖੰਟ। ਬਹੁਤ ਪੁਰਾਣੀ ਗੱਲ ਹੈ। ਇਹਦੇ ਕੋਲੇ ਗੱਡੀ ਹੁੰਦੀ ਸੀ, ਟਾਟਾ ਸਿਏਰਾ ਵਰਗੀ ਗੱਡੀ ਸੀ, ਤੇ ਮੇਰੇ ਮਗਰ ਲਿਖਿਆ ਹੁੰਦਾ ਸੀ, "ਤੈਨੂੰ ਛੱਡ ਕੇ ਜਾਣਾ ਸ਼ੌਂਕ ਨਹੀਂ, ਮਜਬੂਰੀ ਹੈ, ਸੌਰੀ ਬਾਈ ਜੀ।" ਠੀਕ ਹੈ। ਜਦੋਂ ਨਿਕਲੀ ਗੱਡੀ ਇਹਦੇ ਕੋਲ ਦੀ ਐਂ ਕਰਕੇ ਮੂਹਰ ਦੀ ਇਹਦੇ ਅੱਗ ਵਾਂਗੂ, ਪਹਿਲਾਂ ਤਾਂ ਇਹਨਾਂ ਨੂੰ ਬੜੀ ਗਰਮੀ ਆਈ ਵੀ ਸਾਲਾ ਕਿਵੇਂ ਲੰਘਿਆ ਕੋਲ ਦੀ, ਹੈ ਨਾ। ਮਗਰ ਸ਼ੇਅਰ ਪੜ੍ਹ ਕੇ ਕਹਿੰਦਾ, "ਹਾਏ ਓਏ," ਕਹਿੰਦਾ, "ਗੱਡੀ ਰੋਕੋ।" ਉੱਚੇ ਪਿੰਡ ਮੈਨੂੰ ਪਤਾ, ਮੈਨੂੰ ਹੱਥ ਦਿੱਤਾ ਇਹਨਾਂ ਨੇ, ਮੈਂ ਬ੍ਰੇਕਾਂ ਮਾਰੀਆਂ, 500 ਰੁਪਏ ਦੇ ਕੇ ਗਏ ਉਦੋਂ। ਮੈਂ ਕਿਹਾ, "ਯਾਰ ਨਹੀਂ ਬਾਈ ਯਾਰ, ਕੌਣ ਆ ਤੁਸੀਂ?" ਕਹਿੰਦਾ, "ਉਹ ਤੇ ਬਾਈ ਬੈਠਾ ਬੱਬੂ ਮਾਨ।" ਕਹਿੰਦਾ, "ਯਾਰ ਜਿਵੇਂ," ਕਹਿੰਦਾ, "ਸ਼ੇਅਰ ਲਿਖਾਇਆ ਨਾ," ਕਹਿੰਦਾ, "ਬਾਈ ਉਵੇਂ ਹੀ ਚਲਾਉਣਾ ਯਾਰ।" ਮੈਂ ਕਿਹਾ, ਜਦੇ ਜਿਹੜੇ ਕੰਮ ਨੂੰ ਹੱਥ ਪਾ ਲਿਆ, ਕੱਚਾ ਨਹੀਂ ਪਾਇਆ ਬਾਈ।